Pathankot ਦੇ ਇਹਨਾਂ ਜੁੜਵਾ ਭਰਾਵਾਂ ਨੇ ਕਮਾਲ ਹੀ ਕਰ ਦਿੱਤੀ ਹੈ, ਹਰ ਪਾਸੇ ਹੋ ਰਹੀ ਹੈ ਇਹਨਾਂ ਦੇ ਕੰਮ ਦੀ ਚਰਚਾ। ਕੀ ਨੇ ਉਹ ਕੰਮ, ਦੇਖਦੇ ਹਾਂ ਅੱਗੇ ਪੂਰੀ ਖਬਰ। Pathankot ਦੇ ਦੋ ਜੁੜਵਾ ਭਰਾ ਮਨਜੋਤ ਸਿੰਘ ਅਤੇ ਮਨਦੀਪ ਸਿੰਘ, ਜਿਨ੍ਹਾਂ ਨੇ ਇਸ ਕਰੋਨਾ ਦੇ ਦੌਰ ਵਿੱਚ ਘਰ ਰਹਿ ਕੇ ਲਿਖਣਾ ਸ਼ੁਰੂ ਕੀਤਾ ਸੀ। ਮਨਜੋਤ ਸਿੰਘ ਨੂੰ ਕਵਿਤਾ ਲਿਖਣ ਅਤੇ ਮਨਦੀਪ ਸਿੰਘ ਨੂੰ ਕਹਾਣੀਆਂ ਲਿਖਣ ਦਾ ਬਹੁਤ ਸ਼ੌਂਕ ਸੀ। ਜਿੱਥੇ ਕਿ ਕਰੋਨਾ ਦੇ ਦੌਰ ਵਿੱਚ ਲੋਕਾਂ ਨੇ ਕਈ ਕਾਰੋਬਾਰ ਬੰਦ ਹੋ ਗਏ ਅਤੇ ਕਈ ਲੋਕ ਘਰਾਂ ਵਿੱਚ ਰਹਿ ਕੇ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਸਨ, ਪਰ ਇਹਨਾਂ ਸਾਰੇ ਲੋਕਾਂ ਵਿੱਚ ਕੁਝ ਲੋਕ ਅਜਿਹੇ ਵੀ ਸਨ ਜਿਨ੍ਹਾਂ ਨੇ ਇਸ ਕਰੋਨਾ ਦੌਰਾਨ ਖਾਲੀ ਸਮੇਂ ਨੂੰ ਕਿਸੇ ਚੰਗੇ ਕੰਮ ਲਈ ਵਰਤਿਆ ਹੋਵੇ। ਅਜਿਹੇ ਹੀ Pathankot ਦੇ ਰਹਿਣ ਵਾਲੇ ਦੋ ਜੁੜਵਾ ਭਰਾ ਹਨ ਮਨਜੋਤ ਸਿੰਘ ਅਤੇ ਮਨਦੀਪ ਸਿੰਘ, ਜਿਨ੍ਹਾਂ ਨੇ ਇਸ ਕਰੋਨਾ ਦੇ ਦੌਰ ਵਿੱਚ ਘਰ ਵਿੱਚ ਰਹਿ ਕੇ ਲਿਖਣਾ ਸ਼ੁਰੂ ਕੀਤਾ ਸੀ। ਮਨਜੋਤ ਸਿੰਘ ਨੂੰ ਕਵਿਤਾ ਲਿਖਣ ਦਾ ਸ਼ੌਂਕ ਸੀ ਅਤੇ ਮਨਦੀਪ ਸਿੰਘ ਨੂੰ ਕਹਾਣੀਆਂ ਲਿਖਣ ਦਾ ਸ਼ੌਂਕ ਹੈ। ਇਹਨਾਂ ਦੋਵਾਂ ਜੁੜਵੇਂ ਭਰਾਵਾਂ ਨੇ ਕਈ ਮੁਕਾਬਲੇ ਜਿੱਤ ਕੇ ਆਪਣੇ ਪਰਿਵਾਰ ਅਤੇ ਆਪਣੇ ਸ਼ਹਿਰ ਦਾ ਨਾਮ ਵੀ ਰੌਸ਼ਨ ਕੀਤਾ ਹੈ। ਮਨਜੋਤ ਸਿੰਘ ਨੇ ਦੱਸਿਆ ਕਿ ਜਦੋਂ ਕਰੋਨਾ ਦੌਰਾਨ ਲਾਕਡਾਊਨ ਚੱਲਿਆ ਸੀ ਤਾਂ ਸਾਰੇ ਲੋਕ ਆਪੋ ਆਪਣੇ ਘਰਾਂ ਵਿੱਚ ਬੈਠ ਗਏ, ਜਿਸ ਦੌਰਾਨ ਉਸਨੇ ਇੱਕ ਲੇਖਕ ਵਜੋਂ ਕਵਿਤਾ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਕਿਹਾ ਕਿ ਉਹਨੂੰ ਬਚਪਨ ਤੋਂ ਹੀ ਲਿਖਣ ਦਾ ਸ਼ੌਂਕ ਸੀ ਅਤੇ ਉਹ ਜਦੋਂ ਕਵਿਤਾਵਾਂ ਆਪਣੇ ਪਰਿਵਾਰ ਨੂੰ ਸੁਣਾਉਂਦਾ ਤਾਂ ਉਹ ਬਹੁਤ ਖੁਸ਼ੀ ਮਹਿਸੂਸ ਕਰਦੇ ਸਨ। ਮਨਦੀਪ ਸਿੰਘ ਨੇ ਦੱਸਿਆ ਕਿ ਆਪਣੇ ਭਰਾ ਨੂੰ ਦੇਖਦਿਆਂ ਹੀ ਉਸ ਵਿੱਚ ਲਿਖਣ ਦਾ ਸ਼ੌਂਕ ਪੈਦਾ ਹੋ ਗਿਆ, ਪਰ ਉਸ ਦਾ ਸ਼ੌਂਕ ਕਵਿਤਾ ਨਹੀਂ ਸਗੋਂ ਕਹਾਣੀਆਂ ਲਿਖਣਾ ਸੀ। ਉਸਨੇ ਕਿਹਾ ਕਿ ਉਹ ਆਮ ਲੋਕਾਂ ਦੇ ਕਹਾਣੀਆਂ ਲਿਖਦਾ ਹੈ ਤੇ ਕਈ ਮੁਕਾਬਲਿਆਂ ਦੌਰਾਨ ਉਸ ਦੇ ਕੰਮ ਦੀ ਕਾਫੀ ਤਾਰੀਫ ਹੁੰਦੀ ਹੈ।